ਘਰ ਦੇ ਵਿੱਚ ਬਣਾਵਾਂਗੇ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਗਾਜਰ ਵਾਲੀ ਖੀਰ। ਇਹ ਬਹੁਤ ਟੇਸਟੀ ਬਣਦੀ ਹੈ। ਇਸ ਦੇ ਲਈ ਪਹਿਲਾਂ ਗਾਜਰਾਂ ਨੂੰ ਤੁਸੀਂ ਛਿੱਲ ਕੇ, ਧੋ ਕੇ ਕੱਦੂਕਸ ਕਰ ਲੈਣਾ। ਮੀਡੀਅਮ ਸਾਈਜ਼ ਦੇ ਕੱਦੂਕਸ ਦੇ ਨਾਲ ਮੈਂ ਕੱਦੂਕਸ ਕੀਤਾ ਵਾ। ਤੇ ਕੜਾਈ ਦੇ ਵਿੱਚ 2 ਚਮਚ ਦੇਸੀ ਘਿਓ ਲਿਆ ਹੈ। ਦੇਸੀ ਘਿਓ ਦੇ ਵਿੱਚ ਅਸੀਂ ਗਾਜਰ ਜਿਹਦੀ ਕੱਦੂਕਸ ਕੀਤੀ ਸੀ, ਉਹ ਐਡ ਕਰ ਦਿਆਂਗੇ। ਇਹਨੂੰ ਆਪਾਂ ਥੋੜਾ ਜਿਹਾ ਪਹਿਲਾਂ ਪਕਾਉਣਾ ਹੈ, ਕਿਉਂਕਿ ਇਹ ਪਕਾਉਣ ਦੇ ਨਾਲ ਸੌਫਟ ਹੋ ਜਾਂਦੀ ਹੈ। ਤੇ ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਥੋੜਾ ਮਿੱਠਾ ਐਡ ਕੀਤਾ, ਜ਼ਿਆਦਾ ਨਹੀਂ, ਥੋੜੀ ਸ਼ੱਕਰ ਐਡ ਕੀਤੀ ਹੈ। ਤੁਸੀਂ ਚਾਹੋ ਤਾਂ ਖੰਡ ਜਾਂ ਮਿਸ਼ਰੀ ਵੀ ਐਡ ਕਰ ਸਕਦੇ ਹੋ। ਤਾਂ ਇਹਦੇ ਮੋਇਸਚਰ ਦੇ ਨਾਲ ਇਹ ਪੱਕ ਜਾਏਗੀ ਗਾਜਰ ਸਾਡੀ ਜਿਹੜੀ ਹੈ ਨਾ। ਇਹਨੂੰ ਕਵਰ ਕਰਕੇ ਸਲੋ ਫਲੇਮ ਤੇ 10 ਮਿੰਟ ਦੇ ਲਈ ਆਪਾਂ ਪਕਾਵਾਂਗੇ। ਇੱਧਰ ਟੁਕੜਾ ਚੌਲ ਜਾਂ ਖੀਰ ਵਾਲੇ ਚੌਲ ਵੀ ਆਪਾਂ ਭਿਉਂ ਕੇ ਰੱਖ ਦਿੱਤੇ ਆ ਧੋ ਕੇ, ਤੇ 10 ਮਿੰਟ ਹੋ ਗਏ ਆ। ਗਾਜਰ ਤੁਸੀਂ ਦੇਖ ਸਕਦੇ ਹੋ, ਇਹਦੀ ਕੁਆਂਟੀਟੀ ਵੀ ਘਟ ਗਈ ਆ। ਹੁਣ ਆਪਾਂ ਇਸ ਦੇ ਵਿੱਚ ਐਡ ਕਰ ਦਿਆਂਗੇ ਦੁੱਧ। ਮੈਂ 1 ਲੀਟਰ ਦੁੱਧ ਦਾ ਇਸਤੇਮਾਲ ਕਰ ਰਹੀ ਹਾਂ ਤੇ ਦੁੱਧ ਆਪਾਂ ਥੋੜਾ ਥੋੜਾ ਨਾਲ ਦੀ ਨਾਲ ਐਡ ਕਰਦੇ ਜਾਵਾਂਗੇ। ਥੋੜਾ ਦੁੱਧ ਐਡ ਕਰਕੇ ਵਿੱਚ ਅਸੀਂ ਚੌਲ ਜਿਹੜੇ ਆ ਉਹ ਪਾ ਦਿੱਤੇ ਆ, ਤੇ ਕਿਉਂਕਿ ਚੌਲ ਜਿਵੇਂ ਜਿਵੇਂ ਫੁੱਲਦੇ ਜਾਂਦੇ ਆ ਤਾਂ ਇਹਦੀ ਕੁਆਂਟੀਟੀ ਖੀਰ ਦੀ ਆਟੋਮੈਟਿਕ ਜਿਹੜੀ ਆ ਉਹ ਇਨਕਰੀਜ਼ ਹੋ ਜਾਂਦੀ ਆ ਤੇ ਦੁੱਧ ਦੀ ਕੁਆਂਟੀਟੀ ਘਟਦੀ ਜਾਂਦੀ ਆ। ਜਦੋਂ ਖੀਰ ਬਣ ਰਹੀ ਹੈ, ਤੁਸੀਂ ਇਹਨੂੰ ਸਲੋ ਫਲੇਮ ਤੇ ਰੱਖ ਕੇ ਨਾਲ ਆਪਣੇ ਬਾਕੀ ਦੇ ਕੰਮ ਵੀ ਕਰ ਸਕਦੇ ਹੋ। ਇਹਨੂੰ ਪਰ ਹਿਲਾਉਂਦੇ ਰਹਿਣਾ, ਕਿਉਂਕਿ ਇਹਦੇ ਉੱਪਰ ਮਲਾਈ ਦੀ ਜਿਹੜੀ ਪਰਤ ਆ ਉਹ ਨਹੀਂ ਆਉਣੀ ਚਾਹੀਦੀ। 80% ਖੀਰ ਬਣਨ ਤੇ ਅਸੀਂ ਇਸ ਦੇ ਵਿੱਚ ਫਲੇਵਰ ਲਈ ਇਲਾਇਚੀ ਪਾਊਡਰ ਪਾ ਦਿੱਤਾ। ਨਾਲ ਹੀ ਇਹਦੇ ਵਿੱਚ ਅਸੀਂ ਡਰਾਈ ਫਰੂਟਸ, ਜਿਹਦੇ ਵਿੱਚ ਕਾਜੂ ਤੇ ਬਦਾਮ ਬਰੀਕ ਕੱਟ ਕੇ ਐਡ ਕਰ ਦਿੱਤੇ ਆ, ਤੇ ਨਾਲ ਹੀ ਮੈਂ ਕਿਸ਼ਮਿਸ਼ ਭਿਉਂ ਕੇ ਰੱਖੀ ਹੋਈ ਸੀ। ਜਦੋਂ ਤੁਸੀਂ ਖੀਰ ਬਣਾਉਣੀ ਸਟਾਰਟ ਕਰਦੇ ਹੋ, ਉਦੋਂ ਤੁਸੀਂ ਕਿਸ਼ਮਿਸ਼ ਭਿਉਂ ਦਿਓ, ਤੇ ਉਹ ਵੀ ਆਪਾਂ ਇਸ ਦੇ ਵਿੱਚ ਐਡ ਕਰ ਦਿੱਤੀ, ਕਿਉਂਕਿ ਭਿਉਂ ਕੇ ਇਹ ਬਹੁਤ ਟੇਸਟੀ ਲੱਗਦੀ ਆ। ਹੁਣ ਆਪਾਂ ਇਹਨੂੰ 5-7 ਮਿੰਟ ਲਈ ਹੋਰ ਪਕਾਵਾਂਗੇ। ਵੈਸੇ ਤਾਂ ਇਹ ਕਾਫੀ ਗਾੜ੍ਹੀ ਹੋ ਗਈ ਆ, ਤੇ ਪਰ ਹਜੇ ਥੋੜੀ ਜਿਹੀ ਇਹਦੇ 'ਚ ਕਮੀ ਸੀਗੀ ਤੇ ਆਪਾਂ 10 ਮਿੰਟ ਤੱਕ ਲਈ ਇਹਨੂੰ ਪਕਾ ਲਿਆ। ਹੁਣ ਇਹਨੂੰ ਗੈਸ ਦੀ ਫਲੇਮ ਬੰਦ ਕਰ ਦਿਓ। ਜਿਵੇਂ ਜਿਵੇਂ ਠੰਡੀ ਹੁੰਦੀ ਜਾਏਗੀ, ਇਹ ਹੋਰ ਵੀ ਜ਼ਿਆਦਾ ਗਾੜ੍ਹੀ ਤੇ ਸੌਫਟ ਹੁੰਦੀ ਜਾਏਗੀ ਤੇ ਇਹਦੇ ਫਲੇਵਰ ਜਿਹੜੇ ਆ ਉਹ ਬਾਹਰ ਨਿਕਲਦੇ ਆਉਣਗੇ। ਤੇ ਤੁਸੀਂ ਦੇਖ ਸਕਦੇ ਹੋ, ਠੰਡੀ ਹੋਣ ਦੇ ਬਾਅਦ ਖੀਰ ਹੋਰ ਵੀ ਵਧੀਆ ਬਣ ਗਈ ਆ ਤੇ ਬਹੁਤ ਟੇਸਟੀ ਲੱਗਦੀ ਹੈ। ਗਾਜਰ ਵਾਲੀ ਖੀਰ ਜ਼ਰੂਰ ਬਣਾਓ, ਕਿਉਂਕਿ ਗਾਜਰ ਦਾ ਸੀਜ਼ਨ ਹੈ, ਉੱਪਰ ਦੀ ਡਰਾਈ ਫਰੂਟਸ ਹੋਰ ਐਡ ਕਰ ਦਿਓ। ਇਹ ਬਹੁਤ ਹੀ ਹੈਲਦੀ ਵੀ ਆ ਤੇ ਬਹੁਤ ਹੀ ਡਿਲੀਸ਼ੀਅਸ ਵੀ ਹੈ ਤੇ ਹਰ ਕਿਸੇ ਨੂੰ ਬਹੁਤ ਪਸੰਦ ਆਉਂਦੀ ਆ। ਉਮੀਦ ਕਰਦੇ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Thank you.